ਕੋਈ ਨਾ ਪੈਂਤੀ ਗਿਆਰਾਂ ਟਰੈਕਟਰ ਲਈ ਆਉਂਦਾ ਤੇ ਆਪਾਂ ਆ ਪੁੱਛ ਪੁੱਛਦੇ ਆ ਆਪਾਂ, ਹੈ ਜਮਾਂ ਨਵਿਆਂ ਵਰਗਾ। ਤੇ ਆਪਾਂ ਤੁਹਾਡੀ ਗੱਲ ਕਰਾਉਣੇ ਆ ਅੱਜ ਨਾ। ਆ ਜਮਾਂ ਜਿਵੇਂ ਪਹਿਲਾਂ ਜਮਾਂ ਨਵਾਂ ਲਿਆਉਂਦੇ ਹੁੰਦੇ ਨਾ, ਮੇਰੇ ਹਿਸਾਬ ਦੇ ਨਾਲ ਤਾਂ ਗਊਸ਼ਾਲਾ ਵਾਸਤੇ ਲਿਆਏ ਆ ਇਹ। ਤੇ ਆ ਜਿਹੜਾ ਆ ਲੈ ਕੇ ਆਏ ਆ ਤੇ ਹੈ ਟਰੈਕਟਰ ਜਾਣੀ ਕਿ ਬਹੁਤ ਯਾਰ ਕਿਤੇ ਪੈਂਤੀ ਗਿਆਰਾਂ ਦੀ ਚੜ੍ਹਾਈ ਹੁੰਦੀ ਸੀ ਤੇ ਅੱਜ ਵੀ ਜਮਾਂ ਉਹ ਦਿਨ ਹੀ ਯਾਦ ਕਰਾਦੇ ਆ ਜਿਹੜੇ ਅਠਾਸੀ ਸਤਾਸੀ ਅਠਾਸੀ ਵਾਲੇ। ਤੇ ਇਹਨਾਂ ਤੋਂ ਪੁੱਛਦੇ ਆ ਵੀ ਊਂ ਗਊਸ਼ਾਲਾ ਮੱਥਾ ਟੇਕਣ ਆਏ ਆ ਕਿ ਗਊਸ਼ਾਲਾ ਖਾਤਰ ਤਿਆਰ ਕਰਾਇਆ। ਤੇ ਇਹ ਆਪਾਂ ਇਹਨਾਂ ਤੋਂ ਪੁੱਛਦੇ ਆ ਵੀ ਨਵਾਂ ਕਿਸੇ ਨੇ ਲਿਆਂਦਾ ਤਿਆਰ ਕਰਾਇਆ ਕਿ ਗਊਸ਼ਾਲਾ ਖਾਤਰ ਹੀ ਇਹਨਾਂ ਨੇ ਤਿਆਰ ਕਰਾਇਆ ਗਾ। ਤੇ ਆਹ ਵੇਖੋ ਜਮਾਂ ਬਹੁਤ ਬਹੁਤ ਯਾਰ ਕਿਆ ਬਾਤਾਂ ਹੀ ਆ, ਜਮਾਂ ਸਿਰਾ ਹੀ ਲਾਇਆ ਪਿਆ ਗਾ। ਉਹ ਜਿਵੇਂ ਅਠਾਸੀ ਵਾਲੇ ਦਿਨ ਯਾਦ ਆ ਗਏ, ਸਤਾਸੀ ਅਠਾਸੀ ਜਿਹਨਾਂ ਦਾ ਨਾ ਜਵਾਨੀ ਹੁੰਦੀ ਸੀ ਪੂਰੀ, ਤੇ ਉਹੀ ਜਵਾਨੀ ਅੱਜ ਦੁਬਾਰੇ ਬਾਅਦ ਦੇ ਵਿੱਚ ਇਹਨਾਂ ਨੇ ਯਾਦ ਕਰਾਤੀ। ਇਹ ਇਹ ਸਾਡੇ ਬਾਬੇ ਬੁੱਧੂ ਕੇ ਲਿਆਏ ਸੀ ਉਦੋਂ, ਜਾਣੀ ਕਿ ਅਠਾਸੀ ਉਨਾਨਵੇਂ ਚ, ਅਠਾਸੀ ਪਤਾ ਨਹੀਂ ਪਚਾਸੀ ਚ ਲਿਆਏ ਸੀ, ਪਤਾ ਨਹੀਂ ਅਠਾਸੀ ਚ, ਇੱਥੇ ਕਿਤੇ ਲਿਆਏ ਸੀਗੇ ਇਹ। ਤੇ ਆਪਾਂ ਗੱਲ ਵੀ ਕਰਦੇ ਆ ਇਹਨਾਂ ਨਾਲ ਬਾਈਆਂ ਨਾਲ ਵੀ ਇਹ ਮੱਥਾ ਟਿਕਾਉਣੀ ਆਏ ਆ ਕਿ ਗਊਸ਼ਾਲਾ ਖਾਤਰ ਤਿਆਰ ਲਿਆਂਦਾ ਕਰਾ ਕੇ।
ਉੱਤੇ ਫਿਰ ਕਿੰਨਾ ਪਾਸ ਆ ਜੀ? ਪੱਚੀ ਅੱਸੀ ਚੌਵੀ ਨੌ ਨੱਬੇ।
ਨਾ ਲੱਭੇ ਨਾ ਲੱਭੇ।
ਇਹ ਗੱਗੂ ਕਿਸੇ ਨੇ ਲਿਆਂਦਾ ਮੱਥਾ ਟੇਕਣ ਆਏ ਗਊਸ਼ਾਲਾ ਕਿ ਗਊਸ਼ਾਲਾ ਦਾ ਕੀ ਇਹ ਚੱਕਰ, ਪਹਿਲਾਂ ਤਾਂ ਇਹ ਦੱਸ।
ਤੂੰ ਦੇਖ ਲੈ, ਇਹ ਨਵਾਂ ਲਿਆਂਦਾ ਟਰੈਕਟਰ, ਦੇਖ ਲੈ ਤੂੰ, ਨਵਾਂ ਇਹ ਲਿਆਂਦਾ ਇਹ
ਨਹੀਂ ਹੈ ਤਾਂ ਇਹ ਅਠਾਸੀ ਉਨਾਨਵੇਂ ਵਾਲੇ ਦਿਨ ਯਾਦ ਆ ਗਏ। ਅਠਾਸੀ ਉਨਾਨਵੇਂ ਚ ਇਹ ਪੂਰੀ ਚੜ੍ਹਾਈ ਹੁੰਦੀ ਸੀ ਇਹਨਾਂ ਦੀ, ਜਿਵੇਂ ਕਿਤੇ ਫੋਰਡ ਦੀ ਚੜ੍ਹਾਈ ਹੁੰਦੀ ਸੀ ਨਾ, ਤੇ ਬਾਅਦ ਚ ਉਨਾਹਠ ਗਿਆਰਾਂ ਦੀ ਚੜ੍ਹਾਈ, ਤੇ ਇਹਨਾਂ ਦੀ ਉਦੋਂ ਪਹਿਲਾਂ ਚੜ੍ਹਾਈ ਰਹੀ ਆ।
ਅਠਾਸੀਆਂ ਦੇ ਐ ਆਉਂਦੇ ਸੀ ਝਾਈ ਅੱਜ ਜਵਾਨੀ ਚ।
ਹੈ ਬਹੁਤ ਟਾਈਮ। ਹਾਂ, ਇਹ ਬਾਬੇ ਬੁੱਧੂ ਕਹਿਣੇ ਲਿਆਂਦਾ ਸੀ ਤੇ ਨੇਕ ਕਹਿਣੇ ਲਿਆਂਦਾ ਸੀਗਾ, ਜੈਬ ਕਹਿਣੇ, ਠਵਾਲ ਕਹਿਣੇ, ਤੇ ਇੱਕ ਗਾਲੀ ਗੰਦਾਰੇ ਕਹਿਣੇ ਲਿਆਂਦਾ ਸੀਗਾ, ਤੇ ਵਿਕਰ ਗੰਦਾਰੇ ਕਹਿ ਕੋਲੇ ਸੀਗਾ।
ਠੀਕ ਹੈ। ਹੂੰ ਵਿਕਰ ਬਾਰੇ ਕਹਿੰਦੇ
ਤੇ ਇਹ ਗਊਸ਼ਾਲਾ ਖਾਤਰ ਤਿਆਰ ਕਰਾਇਆ।
ਇਹ ਕੋਈ ਦਾਨ ਕਰਕੇ ਗਏ ਆਪਣੀ ਗਊਸ਼ਾਲਾ ਚ, ਤੇ ਫਿਰ ਐ ਸੀਗਾ ਵੀ ਪਹਿਲੀ ਨਿਸ਼ਾਨੀ ਸੀ, ਪਹਿਲੀ ਚੀਜ਼ ਆਈ ਸੀ ਗਊਸ਼ਾਲਾ 'ਚ, ਪਹਿਲਾ ਟਰੈਕਟਰ ਆਇਆ ਸੀ ਵੀ ਆਪਾਂ ਵੇਚਣਾ ਤਾਂ ਹੈ ਨਹੀਂ, ਵੀ ਚੱਲ ਇਹਨੂੰ ਤਿਆਰ ਕਰਾ ਲਓ।
ਅੱਛਾ ਅੱਛਾ, ਪਹਿਲੀ ਚੀਜ਼ ਦਾਨ ਆਈ ਸੀ। ਠੀਕ ਹੈ ਠੀਕ ਹੈ ਠੀਕ ਹੈ।
ਸਾਰੇ ਮੁੰਡੇ ਨੇ ਰਾਏ ਬਣਾਈ ਵੀ ਆਪਾਂ ਇਹਨੂੰ ਤਿਆਰ ਕਰਾਂਗੇ।
ਤੇ ਇੱਧਰ ਖੜਾ, ਇੱਧਰ ਖੜ ਕੇ ਕੋਲੇ ਦੱਸੋ ਵੀ ਇਹ ਕਿਵੇਂ ਕਿਹੜੇ ਬੰਦੇ ਨੇ ਤਿਆਰ ਕਰਿਆ। ਤੇ
ਇਹ ਕਰਿਆ ਮੰਦਰ ਮਿਸਤਰੀ ਕਲਾਨ ਵਾਲਾ, ਜਿਹੜਾ ਭਗਤ ਦੁਕਾਨ ਵਰਕਸ਼ਾਪ, ਹਾਂ ਉਹਨੇ ਤਿਆਰ ਕਰਿਆ, ਜਿਹੜਾ ਮੁੰਡਾ ਕਰਦਾ ਗਾ ਕੰਮ ਹੁਣ
ਅੱਛਾ, ਕਲਿਆਣ ਵਾਲਾ ਮੰਦਿਰ ਉਹਨੇ ਤਿਆਰ ਕਰਿਆ ਇਹ। ਠੀਕ ਹੈ। ਇਹ ਇਕੱਲਾ ਰੰਗ ਰੰਗ ਹੀ ਕਰਿਆ ਕਿ ਹੋਰ ਵੀ ਕੰਮ ਧੰਦਾ ਸਾਰਾ?
ਸਾਰਾ, ਯਾਨੀ ਕਿ ਟੋਟਲ ਏ ਟੂ ਜ਼ੈਡ ਕੰਮ ਕਰਾਤਾ ਹੁਣ।
ਆਹ ਤਾਂ ਯਾਰ ਜਮਾਂ ਹੀ ਉਹਦੇ ਆਖਣ ਨੂੰ ਜਮਾਂ ਕਮਾਲ ਹੀ ਕਰਤੀ।
ਇਹ ਖੜੀ ਜਮਾ ਜਮਾ ਦੁਬਾਰਾ ਜਵਾਨੀ ਲਿਆਉਣੀ ਹੈ ਜਮਾ, ਬਸ ਐ ਹੋਈ ਏਜੰਸੀ ਚੋਂ ਆਇਆ।
ਨਹੀਂ ਜਵਾਨੀ ਲੈ ਜਾਂਦੀ ਬਈ ਇਹਨੇ।
ਹਾਂ,
ਤੇ ਆਹ ਲਾਈਟਾਂ ਲੂਟਾਂ ਐਲ ਈ ਡੀ ਲਾਤੀਆਂ ਹੈ,
ਬਾਕੀ ਐ ਵੀ ਗਊਸ਼ਾਲਾ ਕੰਮ ਲੈਣਾ ਵੀ ਤਿਆਰ ਹੋਇਆ ਫੇਰ ਹੀ ਫਾਇਦਾ।
ਜਾਣੀ ਕਿ ਕੋਈ ਦਾਨ ਕਰਕੇ ਗਿਆ ਸੀ ਤੇ ਤੁਸੀਂ ਫਿਰ ਉਹ ਤੋਂ ਬਾਅਦ ਤਿਆਰ ਕਰਾਤਾ ਇਹ।
ਹਾਂ, ਤਿਆਰ ਕਰਾ ਦਾ
ਜਾਣੀ ਕਿ ਜਿੰਨੇ ਦਾ ਟਰੈਕਟਰ ਸੀ ਉਨੇ ਹੀ ਪੈਸੇ ਉੱਤੇ ਲਾ ਦੇ।
ਬਸ ਉਹ ਨਹੀਂ ਲੱਗ ਗਏ।
ਬਸ ਇੱਕ ਸ਼ੌਂਕ ਨਾਲ ਗਊਸ਼ਾਲਾ ਦੇ ਵਿੱਚ ਕੰਮ ਧੰਦਾ ਮਾੜਾ ਮੋਟਾ ਕਰਨ ਨੂੰ।
ਹਾਂ ਹਾਂ, ਫਿਰ ਪੱਠੇ ਪੁੱਠੇ ਬੀਜਣੇ ਆ ਜਾਂ ਮਤਲਬ ਹੋਰ ਕੋਈ ਬੀਜਣਾ ਕਰਨਾ ਹੈ, ਫਿਰ ਔਖੇ ਟਰੈਕਟਰ ਲੈ।
ਤੇ ਜੇ ਕਿਸੇ ਬੰਦੇ ਨੇ ਤਿਆਰ ਕਰਾਉਣਾ ਹੋਵੇ ਤੇ ਇਹਦਾ ਕੀ ਮੰਦਰ ਕਲਿਆਣਾ ਵਾਲਾ ਤੇ ਉਹਦਾ ਹੈ।
ਮੰਦਰ ਕਲਾਣਾ ਭਗਤੇ ਭਾਈ ਕੀ ਦੁਕਾਨ ਹੈ, ਭਗਤੇ ਭਾਈ ਕੀ ਦੁਕਾਨ ਹੈ।
ਅੱਛਾ, ਤੇ ਦੋਸਤੋ ਤੁਹਾਨੂੰ ਆਪਾਂ ਆਹ ਵੇਖੋ ਅੰਗਹੀਣ ਗਊਸ਼ਾਲਾ, ਆਵੇ ਅੰਗਹੀਣ ਗਊਸ਼ਾਲਾ, ਰਜਿਸਟਰ ਨੰਬਰ ਤਿੰਨ ਸੌ ਸੈਂਤੀ ਤੇ ਕੋਠਾ ਗੁਰੂ।
ਦੱਸਿਆ।
ਤੇ ਇੱਧਰ ਆਪਾਂ ਤੁਹਾਨੂੰ ਨੰਬਰ ਵੀ ਦਿੰਨੇ ਆ ਉਹਦਾ। ਤੇ ਆਹ ਵੀ ਇੱਧਰ ਉਹਦਾ ਸਟਿੱਕਰ ਲਾਇਆ ਵਾ ਮੰਦਰ ਕਲਿਆਣਾ ਵਾਲਾ, ਤੇ ਆਹ ਉਹਦਾ ਸਟਿੱਕਰ ਹੈਗਾ ਤੇ ਆਹ ਨੰਬਰ ਆ ਜੇ ਕਿਸੇ ਨੇ ਕੋਈ ਵੀ ਟਰੈਕਟਰ ਤਿਆਰ ਕਰਾਉਣਾ ਹੋਵੇ। ਤੇ ਆਹ ਤਾਂ ਵਾਕਈ ਉਹਨੇ ਦੁਬਾਰੇ ਅਠਾਸੀ ਉਨਾਨਵੇਂ ਵਾਲੇ ਦਿਨ ਜਿਵੇਂ ਕਹਿੰਦੇ ਹੁੰਦੇ ਆ ਯਾਦ ਕਰਾਤੇ। ਤੇ ਆਹ ਦੇਖੋ, ਆਹ ਦੇਖੋ ਬਹੁਤ ਜ਼ਿਆਦਾ ਯਾਨੀ ਕਿ ਬਹੁਤ ਰੀਝ ਨਾਲ ਤਿਆਰ ਕਰਿਆਗਾ। ਤੇ ਬਸ ਇੱਕ ਕੱਲਾ ਹੁੱਡ ਹੀ ਲਾਉਣ ਵਾਲਾ ਰਹਿ ਗਿਆ, ਜੇ ਉਹ ਲੱਗ ਜਾਂਦਾ ਤਾਂ ਜਮੇ ਬਹਿ ਜਾ ਬਹਿ ਜਾ ਹੋ ਜਾਣੀ ਸੀ। ਤੇ ਉਹ ਇਹ ਗਊਸ਼ਾਲਾ ਕਰਕੇ ਤੇ ਉਹ ਲਵਾਇਆ ਨਹੀਂ। ਤੇ ਆਹ ਮਗਰੋਂ ਆਹ ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣਾ ਜਿੰਨਾ ਵੀ ਕਹਿ ਲਈਏ। ਤੇ ਚਲੋ ਟਾਇਰ ਟੂਰ ਤਾਂ ਇਹ ਆਮ ਗੱਲ ਆ, ਇਹ ਤਾਂ ਬੰਦਾ ਪਾ ਆਂਦਾ ਨਵੇਂ। ਜਿਹੜਾ ਤਿਆਰ ਹੋਇਆ ਵਾ ਆ ਫੇਰ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ। ਮੰਦਰ ਸੁਖਮੰਦਰ ਟਰੈਕਟਰ ਵਰਕਸ਼ਾਪ, ਭਗਤਾ ਭਾਈ ਕਾ ਬਠਿੰਡਾ, ਚੁਰਾਨਵੇਂ ਇੱਕ ਸੌ ਪਝੱਤਰ ਜ਼ੀਰੋ ਇਕਾਹਠ ਸਤਾਰਾਂ, ਚੁਰਾਨਵੇਂ ਛੇ ਸੌ ਚੁਤਾਲੀ ਅੱਸੀ ਪੰਜ ਚੌਂਹਠ, ਇਹ ਮੰਦਰ ਦਾ ਨੰਬਰ ਹੈਗਾ। ਤੇ ਇਹ ਤੁਹਾਨੂੰ ਆਪਾਂ ਸਟਿੱਕਰ ਜਿਹੜਾ ਉਹ ਦਿਖਾਤਾ, ਤੇ ਇਧਰ ਫੇਰ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ। ਤੇ ਇਧਰ ਗਊਸ਼ਾਲਾ ਕੰਨੀ ਨਿਗਾਹ ਮਰਾ ਦਿੰਨੇ ਆ, ਜਿਹੜੀ ਅੰਗਹੀਣ ਗਊਸ਼ਾਲਾ ਉਹਦੀ ਖਾਤਰ ਤਿਆਰ ਕੀਤਾ ਗਿਆ। ਤੇ ਆ ਜਿਹੜੇ ਆਪਣਾ ਹੈਗੇ ਆ ਸੇਵਾਦਾਰ ਗਊਸ਼ਾਲਾ ਵਾਲੇ, ਤੇ ਇਹ ਤਿਆਰ ਕਰਾ ਕੇ ਲੈ ਕੇ ਆਏ ਆ। ਤੇ ਵਾਕਈ ਯਾਰ ਅੱਛਾ ਮਣੀ ਤਿਆਰ ਕਰਾ ਕੇ ਲਿਆਇਆ। ਤੇ ਬੰਦੇ ਸਾਰੇ ਸ਼ੌਂਕੀ ਆ। ਅਸਲ ਵਿੱਚ ਤਾਂ ਜਦੋਂ ਤਿੰਨਾਂ ਚਾਰਾਂ ਦਾ ਸਹੀ ਦੰਦਾ ਰਲ ਜੇ ਨਾ, ਇਹ ਚੀਜ਼ਾਂ ਉਦੋਂ ਹੀ ਬਣਦੀਆਂ ਹੁੰਦੀਆਂ। ਨਹੀਂ ਇੱਕ ਵਿੱਚ ਢੁੰਜ ਡਾਉਣ ਵਾਲਾ ਬਣ ਜੇ ਫੇਰ ਨਹੀਂ ਇਹ ਸਾਂਝੇ ਸਾਂਝੇ ਕੰਮ ਵਾਲੀ ਗੱਲ ਨਾ, ਜਦੋਂ ਸਾਰਿਆਂ ਦੀ ਰਾਏ ਬਣ ਜੇ ਫੇਰ ਕੰਮ ਸ਼ੌਂਕ ਨਾਲ ਹੋ ਜਾਂਦਾ ਹੁੰਦਾ। ਤੇ ਬਹੁਤ ਸ਼ੌਂਕ ਨਾਲ ਕੰਮ ਹੋਇਆ ਵਾ। ਤੇ ਆਹ ਤੁਹਾਨੂੰ ਦੱਸਤਾ ਵੀ ਬਹੁਤ ਜ਼ਿਆਦਾ ਸੋਹਣਾ। ਤੇ ਜੇ ਕੋਈ ਕਮੈਂਟਾਂ ਦੇ ਵਿੱਚ ਦੱਸਿਓ ਜੇ ਕੋਈ ਕੋਈ ਹੋਰ ਘਾਟ ਵਾਧ ਰਹੀ ਹੋਈ ਤਾਂ ਇਹ ਚ।